ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦਾ ਟਾਈਮ ਹੈ ਤੇ ਵਕੀਲ ਸਾਹਿਬ ਆ ਗਏ ਤੇ ਕੋਰਟ ਤੋਂ ਔਰ ਵਕੀਲ ਸਾਹਿਬ ਚਲੇ ਗਏ ਤੇ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਨਾ ਥੋੜੀ ਜਿਹੀ ਡੈਕੋਰੇਸ਼ਨ ਕਰਵਾਣੀ ਥੀ, ਜੋ ਕਿ ਬੈਲੂਨ ਵਗੈਰਾ ਹਨਾ ਜੋ ਵੀ ਥਾ। ਮੇਰੀ ਜੋ YouTube ਤੋਂ ਫਸਟ ਪੇਮੈਂਟ ਆਈ ਥੀ, ਆਪਾਂ ਨੇ ਥੋੜੀ ਜਿਹੀ ਬਚਾ ਕੇ ਰੱਖ ਲਈ ਥੀ ਤਾਂ ਕਿ ਆਪਾਂ ਗੁਰੂ ਘਰ ਦਾ ਸ਼ੁਕਰਾਨਾ ਕਰਾਂਗੇ, ਆਪਾਂ ਗੁਰੂ ਘਰ ਦੇ ਵਿੱਚ ਜੋ ਸਜਾਵਟ ਵਗੈਰਾ ਹੈਗੀ ਹੈ ਉਹ ਕਰਵਾਵਾਂਗੇ। ਤੋ ਇਸ ਲਈ ਅਸੀਂ ਵਕੀਲ ਸਾਹਿਬ ਆ ਗਏ ਤੇ ਅੱਜ ਕੋਰਟ ਤੋਂ ਥੋੜਾ ਜਿਹਾ ਲੇਟ ਹੀ ਹੋ ਗਏ ਤੇ ਔਰ ਗੁਰੂ ਘਰ ਦੇ ਵਿੱਚ ਜੋ ਵੀ ਸਜਾਵਟ ਵਗੈਰਾ ਤੀ ਉਹ ਕਰਵਾਉਣ ਚਲੇ ਗਏ। ਤੇ ਇੱਧਰ ਦੀਦੀ ਆਈ ਆ ਮੱਥਾ ਟੇਕਣ। ਦੀਦੀ ਕਹਿੰਦੇ ਮੈਨੂੰ ਵੀਡੀਓ ਦੇ ਵਿੱਚ ਜ਼ਰੂਰ ਲਿਓ, ਤੇ ਕਿ ਦੇਖੋ ਕਿੰਨਾ ਚਾਅ ਹੁੰਦਾ ਸਭ ਨੂੰ ਹਨਾ ਕਿ ਮੈਨੂੰ ਵੀਡੀਓ ਦੇ ਵਿੱਚ ਲਿਓ। ਇਸ ਕਰਕੇ ਅਸੀਂ ਦੀਦੀ ਨੂੰ ਵੀਡੀਓ ਦੇ ਵਿੱਚ ਲਿਆ ਜੋ ਮੱਥਾ ਟੇਕ ਰਹੇ ਆ। ਤੇ ਇੱਧਰ ਜੋਤ ਰੂਪ ਸਾਰੇ ਜਣੇ ਬੈਲੂਨ ਲਗੇ ਹੋਏ ਆ ਸਜਾਵਟ ਕਰਵਾਉਣ, ਤੇ ਮੈਂ ਵੀ ਹੁਣ ਦੇਖ ਕੇ ਆਉਂਗੀ ਗੁਰੂ ਘਰ ਜਾ ਕੇ।
ਚਲੋ ਜੀ।
ਇੱਧਰ ਮੈਂ ਵੀ ਜਾ ਰਹੀ ਹਾਂ ਗੁਰਦੁਆਰਾ ਸਾਹਿਬ, ਕਿਉਂਕਿ ਵਕੀਲ ਸਾਹਿਬ ਨੇ ਕਿਹਾ ਕਿ ਮੈਂ ਸਜਾਵਟ ਕਰਵਾ ਕੇ ਆਈ ਹਾਂ ਗੁਰੂ ਗੁਰੂ ਘਰ ਦੇ ਵਿੱਚ, ਵੀਡੀਓ ਬਣਾ ਕੇ ਲਿਆ। ਤੋ ਇਸ ਕਰਕੇ ਮੈਂ ਵੀਡੀਓ ਬਣਾਉਣ ਜਾ ਰਹੀ ਹਾਂ ਗੁਰੂ ਘਰ ਦੇ ਵਿੱਚ। ਔਰ ਬਹੁਤ ਸੋਹਣੀ ਆਵਾਜ਼ਾਂ ਆ ਰਹੀਆਂ ਗੁਰੂ ਘਰ ਦੇ ਵਿੱਚੋਂ, ਪਾਠ ਚੱਲ ਰਿਹਾ ਹੈ ਤੇ ਬਹੁਤ ਵਧੀਆ ਲੋਕੇਸ਼ਨ ਬਣੀ ਵੀ ਹੈ, ਬਾਹਰ ਲਾਈਟਾਂ ਹੀ ਲਾਈਟਾਂ ਚਾਰੇ ਪਾਸੇ, ਔਰ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਹੈ। ਤੇ ਚਲੋ ਜੀ ਚੱਲਦੇ ਹਾਂ ਗੁਰੂ ਘਰ ਦੇ ਵਿੱਚ, ਆਪਾਂ ਵੀਡੀਓ ਬਣਾ ਕੇ ਲਿਆਨੇ ਆ ਸਾਰੀ, ਦੇਖਦੇ ਹਾਂ ਜੀ ਅੰਦਰ ਜਾ ਕੇ। ਹੋ ਰਿਹਾ ਪਾਠ ਗੁਰੂ ਘਰ ਦੇ ਵਿੱਚ, ਤੇ ਚਲੋ ਜੀ ਚੱਲਦੇ ਹਾਂ ਆਪਾਂ। ਤੁਹਾਨੂੰ ਅੰਦਰ ਜਾ ਕੇ ਆਵਾਜ਼ ਨਹੀਂ ਆਣੇਗੀ ਕਿਉਂਕਿ ਗੁਰੂ ਘਰ ਦੇ ਵਿੱਚ ਪਾਠ ਹੋ ਰਿਹਾ, ਤੁਸੀਂ ਸਾਰਾ ਕੁਝ ਸੁਣਿਓ, ਠੀਕ ਆ? ਮੈਂ ਨਹੀਂ ਬੋਲਣੇਗੀ, ਬਾਬਾ ਜੀ ਦੇ ਜੋ ਵੀ ਆਵਾਜ਼ਾਂ ਆਏਗੀਆਂ ਤੁਸੀਂ ਸੁਣਿਓ। ਤੇ ਵਾਹਿਗੁਰੂ ਸਭ ਦਾ ਭਲਾ ਕਰੇ। ਵੀਡੀਓ ਪੂਰੀ ਦੇਖਣੀ ਹੈ, ਐਂਡ ਤੱਕ ਦੇਖਣੀ ਆ ਬਾਬੇ ਨਾਨਕ ਦੀ। ਚਲ ਆ ਜਾਓ।
ਗੁਰਦੁਆਰੇ ਨਾ ਪਾਈਆ ਤੇ ਸਤਿਗੁਰ ਪੱਲੇ ਨਾ ਪਾਏ, ਸਤਿਗੁਰ ਕੇ ਭਾਣੇ ਮੰਨ ਦੇ ਜੋ ਅਹਿਨਸ ਦੀ ਲਾਇ ਰਾਗ ਰੰਗ ਰੂਪੰ ਮਲ ਜਲ ਜੀਉ ਜੁਗਨ ਜੋ
thank you. ਦੇਖੀ ਕਰ ਲਗੇ ਵਾਂ ਆਈ ਹੈ, ਉਹ ਹੋਣੀ ਅੰਦਰ ਹੈ, ਪਤਾ ਨਹੀਂ ਹੈ। ਪੂਰੇ ਦੇਖੇ ਕਰ, ਕਮੈਂਟ ਕਰੇ ਕਰ, ਫਿਰ ਮੈਨੂੰ ਪਤਾ ਲੱਗ ਜਾਏਗਾ ਵੀ ਕਮੈਂਟ ਹੈ ਕਿਆ ਕਿਸ ਨਾਮ ਤੇ। ਤਾਂ ਲੋ ਜੀ, ਗੁਰੂ ਘਰ ਬਹੁਤ ਵਧੀਆ ਸਜਾਇਆ ਹੋਇਆ ਜੀ, ਬਹੁਤ ਵਧੀਆ। ਤੇ ਸ਼ੁਕਰਾਨਾ ਕਰਨ ਗਈ ਹਾਂ ਜੀ ਮੈਂ ਵੀ ਗੁਰੂ ਘਰ ਦੇ ਵਿੱਚ ਕਿ ਮੇਰੀ ਫਸਟ ਪੇਮੈਂਟ YouTube ਤੋਂ ਆਈ ਹੈ। ਤੇ ਵਾਹਿਗੁਰੂ ਜੀ ਤੁਹਾਡੇ ਚਰਨਾਂ ਦੇ ਵਿੱਚ ਸਮਰਪਿਤ ਹੈ ਜੀ, ਤੇ ਅਗਲੇ ਵਾਰ ਫੇਰ ਵਧੀਆ ਪੇਮੈਂਟ ਆਏ, ਆਪਾਂ ਇਦਾਂ ਹੀ ਕਹਿੰਦੇ ਆ ਨਾ ਸ਼ੁਕਰਾਨਾ ਕਰਦੇ ਕਰਦੇ ਰਵਾਂਗੇ।
ਇਤਨਾ ਗੁਰਮੁਖ ਹਉਮੈ ਮਾਰੀ, ਸੱਚੇ ਸਤਿਗੁਰ ਤੇ ਬੈਰਾਗੀ, ਹੋਰ ਭਰਮ ਭੁੱਲੇ ਗਵਾਰੀ ਜੀਉ। ਗੁਰਮੁਖੀ ਨਾਮ ਨ ਭਾਈਆ, ਮਨਮੁਖ ਬਿਰਥਾ ਜਨਮ ਗਵਾਇਆ। ਅੱਗੇ ਗੁਰੂ ਨਾਨਕ ਤੇਰੀ ਨਾਹੀ ਦੂਜੇ ਗੁਰ ਵਿਚਾਰੀ ਜੀਉ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰ ਪੂਰੇ ਵਿਚਾਰੇ ਜਾਤਾ। ਜਿ ਤੂੰ ਸੇਵੈ ਸੋਈ ਪਾਏ, ਨਾਨਕ ਦਾਤੇ ਵਿਚਾਰੀ ਜੀਉ। ਮਾਘ ਮਹੱਲਾ ਪੰਜਵਾਂ ਘਰ ਤੀਜਾ ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਲੱਖ ਚੁਰਾਸੀ ਕਰਮ ਤੇ ਭਰਮ ਤੇ ਦੁਰਲਭ ਜਨਮ ਅਬ ਪਾਇਓ, ਵੇ ਮੂੜੇ ਤੂੰ ਤੇ ਸਿਉ ਮੁਰਝਾਇਓ। ਰਹਾਉ ਸਗਲੇ ਗੰਜਨ ਮੰਜਨ ਆਈ ਮਨ ਲਾਇਓ। ਪੁੱਤਰ ਕਲਤਰ ਗ੍ਰਹਿ ਦੇਖ ਸਮਗਰੀ ਮੈਂ ਹੀ ਉਜਾਇਓ। ਜਿਤ ਲਾਇਆ ਤਿਸ ਹੀ ਲਾਗਾ, ਤੈ ਸੋ ਕਰਮ ਕਮਾਇਓ।
ਲਿਆ इसमें कड़े पर ਲਾ ਦੇ, ਕੜੇ ਪਰ, ਕੜੇ ਪਰ ਲਾ ਦੇ, ਘਰਾਂ ਘਰਾਂ ਚਲੇ ਜਾਊਗਾ।
ਜੋ ਭਇ ਕਿਰਪਾਲ ਤਾ ਸਤਸੰਗ ਪਾਇਆ, ਫਿਰ ਨਾਨਕ ਕਰਮ ਧਿਆਇਓ। ਮਤ ਮਹਲਾ ਭਇ ਸਾਧੂ ਸੰਗ ਹਰ ਅਵਨ ਪਰਮ ਚੰਦਨਾ ਅਰਾਧਨਾ ਅਰਾਧਨਾ ਮਿੱਤਾ ਹਰ ਹਰ ਨਾਮ ਅਰਾਧਨਾ। ਤਿਆਗਣਾ ਤਿਆਗ ਮਿੱਤਾ ਕਾਮ ਕ੍ਰੋਧ ਲੋਭ ਤਿਆਗਣਾ।
ਆਜਾ,
ਮੰਗਣਾ ਮੰਗਲ ਮਿੱਤਾ
ਮੇਰਾ ਭੋਗ ਗਿਰ ਗਿਆ। ਵਾਹ, ਥੋੜੀ ਜੀ ਲੈ ਲੂੰ। Happy birthday. ਅੱਜ ਹੈ ਬਰਥਡੇ ਤੇਰਾ। ਕਿੰਨੇ ਸਾਲ ਕੀ ਹੋਗੀ? ਪੰਦਰਵਾਂ ਲੱਗ ਗਿਆ ਤੇ ਤੇ ਸਾਲ ਬੜੀ ਥੋੜੀ ਹੈ, ਚਾਰ ਕੁ ਮਹੀਨੇ ਦਾ ਫਰਕ ਹੈ। ਹਾਂ, ਮੈਂ ਵੀ ਆਉਂਗੀ ਕੱਲ ਨੂੰ, ਮੈਂ ਵੀ ਭਾਂਡੇ ਮਾਂਜਣੇ। ਉਹਦੀ ਲੰਗਰ ਚੱਲ ਰਿਹਾ, ਲੰਗਰ ਹੈ। ਇਹ ਵੀ ਠਹਿਰ ਕੇ ਖਾਊਂਗੀ, ਇਹ ਵੀ ਭੁੱਖ ਨਹੀਂ ਹੈ। ਉਹ ਦੇਖੀ, ਉਹਦੇ ਲੰਗਰ ਚੱਲ ਰਿਹਾ ਬਾਬੇ ਨਾਨਕ ਦਾ।
ਆਜਾ। तो ਜਸਟ ਆ ਗਈ ਮੈਂ ਅੰਦਰ। ਗੁਰੂ ਘਰ ਦਾ ਜੋ ਵੀ ਥਾ ਮੈਂ ਦਿਖਾਇਆ ਤੇ ਵਾਕਈ ਬਹੁਤ ਪਿਆਰਾ ਲੱਗ ਰਿਹਾ ਹੈ। ਔਰ ਲੰਗਰ ਬਣ ਰਿਹਾ ਗੁਰੂ ਘਰ ਦੇ ਵਿੱਚ, ਮੱਥਾ ਟੇਕ ਕੇ ਆਈ ਹਾਂ। ਔਰ ਬਿਲਕੁਲ ਨੇੜੇ ਹੀ ਹੈ ਸਾਡੇ, ਮਤਲਬ ਆ ਮੇਰਾ ਘਰ ਹੈ ਔਰ ਇਹ ਹੈ ਜੀ ਗੁਰਦੁਆਰਾ ਸਾਹਿਬ। ਦੇਖ ਰਹੇ ਹੋ ਨਾ ਤੁਸੀਂ, ਇਹ ਹੈ ਜੀ ਗੁਰਦੁਆਰਾ ਸਾਹਿਬ। ਮਤਲਬ ਗੇਟ ਤੋਂ ਨਿਕਲ ਗਏ ਨਾ, ਮੇਰੇ ਗੇਟ ਤੋਂ ਨਿਕਲ ਗਏ ਤੋ ਬਿਲਕੁਲ ਨੇੜੇ ਹੀ ਹੈ ਜੀ। ਅਗਲਾ ਗੇਟ ਹੈ, ਆ ਦੇਖੋ, ਇਹ ਗੇਟ ਮੇਰਾ ਹੈ, ਆ ਇੱਧਰਲਾ ਇੱਧਰਲਾ ਗੁਰਦੁਆਰਾ ਸਾਹਿਬ ਦਾ ਹੈ। ਔਰ ਜਸਟ ਹਾਂਜੀ, ਚਲੋ ਅੰਦਰ। ਲੈ ਆਪਣੇ ਖਿਲੌਣੇ ਆਪੀ। ਠੀਕ ਹੈ, ਚਲੋ। ਲੂਈ ਨੇ ਵੱਢ ਲੈਣਾ ਹੈ। ਤੇ ਲੋ ਜੀ, ਗੁਰੂ ਘਰ ਹੋ ਰਿਹਾ ਪਾਠ, ਆਪਾਂ ਮੱਥਾ ਟੇਕਿਆ ਏ। ਇਹ ਪੈਪ ਨਾ ਉਰੀ ਪਿਆ, ਹਲੇ ਖੋਲਿਆ ਨਹੀਂ ਹੈਗਾ, ਇਦਾਂ ਹੀ ਪਿਆ। ਲੋ ਵਕੀਲ ਸਾਹਿਬ ਨੇ ਮੰਜਾ ਵੀ ਡਾਲਿਆ ਆਪਣਾ। ਲੋ ਲਿਓ ਨੂੰ ਦੇਖੋ, ਲਿਓ ਨੂੰ। ਮੈਂ ਆ ਗਈ ਅੰਦਰ ਔਰ ਚੱਪਲਾਂ ਮੈਂ ਬਾਹਰ ਭੁੱਲ ਆਈ ਸੱਚੀ। ਇੱਕ ਨਾ ਲਿਓ ਨੇ ਬਹੁਤ ਦੁਖੀ ਕਰਿਆ ਵਾ, ਜਦ ਮੈਂ ਤੂਰਾ ਨਾ ਮੇਰੇ ਪੈਰਾਂ ਦੇ ਵਿੱਚ ਫਸੀ ਜਾਏਗਾ। ਚੱਲਾ ਜਾ। ਲੋ ਜੀ, ਚੱਪਲਾਂ ਮੇਰੀਆਂ ਆ ਪਈਆਂ, ਲੈ ਪੂਰੀ ਭੁੱਲ ਗਈ ਦੀ ਚੱਪਲਾਂ। ਤੇ ਇੰਨੀ ਵਧੀਆ ਰੌਣਕ ਲੱਗ ਰਹੀ ਹੈ ਨਾ ਗੁਰੂ ਘਰ ਦੇ ਵਿੱਚ, ਬਹੁਤ ਜ਼ਿਆਦਾ ਰੌਣਕ ਲੱਗੀ ਵੀ ਹੈ। ਔਰ ਕੋਈ ਲੰਗਰ ਬਣਾ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ ਔਰ ਮੈਂ ਵਲੋਗ ਬਣਾ ਕੇ ਲੈ ਕੇ ਆਈ ਹਾਂ, ਹਨਾ। ਤੇ ਚਲੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਪਹਿਲੀ ਪੇ ਆਈ ਹੈ। ਥੋੜਾ ਬਹੁਤਾ ਆਪਾਂ ਨੇ ਡੈਕੋਰੇਸ਼ਨ ਦੇ ਵਿੱਚ ਜੋ ਵੀ ਥਾ ਸਹਿਯੋਗ ਬਾਬਾ ਜੀ ਨੇ ਪਵਾ ਦਿਆ ਸਾਤੋਂ। ਤੇ ਜੋ ਡੈਕੋਰੇਸ਼ਨ ਬੈਲੂਨ ਵਗੈਰਾ ਕੀਤੀ ਹਨਾ, ਬੈਲੂਨ ਵਗੈਰਾ ਜੋ ਅੰਦਰ ਲਗਾਏ ਹੋਏ ਹੈ, ਉਹ ਆਪਾਂ ਨੇ ਰਲ ਮਿਲ ਕੇ ਕਰਾਤੇ। ਤੇ ਬਾਕੀ ਸਾਰਿਆਂ ਨੂੰ ਪਸੰਦ ਆਏ ਆ ਜੀ। ਬਾਕੀ ਖੁੱਲ੍ਹ ਕੇ ਤਾਂ ਮੈਂ ਨਹੀਂ ਦੱਸ ਸਕਦੀ, ਬਾਬੇ ਨਾਨਕ ਨੇ ਕਰਾਇਆ ਜੋ ਵੀ ਕਰਾਇਆ ਜੀ। ਜੋ ਡੈਕੋਰੇਸ਼ਨ ਦਾ ਸਮਾਨ ਥਾ, ਬੈਲੂਨ ਵਗੈਰਾ ਲਗਾਏ ਹੋਏ ਆ ਸਾਰੇ ਹਨਾ, ਉਹ ਜੋ ਮੇਰੀ ਫਸਟ ਪੇਮੈਂਟ ਆਈ ਹੈ, ਉਹ ਆਪਾਂ ਨੇ ਬੈਲੂਨ ਵਗੈਰਾ ਜੋ ਵੀ ਡੈਕੋਰੇਸ਼ਨ ਥੀ ਗੁਰੂ ਘਰ ਦੇ ਵਿੱਚ, ਉਹ ਆਪਾਂ ਨੇ ਥੋੜੀ ਬਹੁਤੀ ਬਾਬਾ ਜੀ ਦੇ ਬਾਬਾ ਜੀ ਨੇ ਕਰਵਾ ਲਈ ਸਾਤੋਂ, ਕਿਉਂਕਿ ਬਾਬਾ ਜੀ ਦੀ ਪਹਿਲੀ ਪੇਮੈਂਟ ਬਾਬਾ ਜੀ ਦੇ ਨਾਮ ਤੇ ਹੀ ਹੈ, ਕਿਉਂਕਿ ਵਾਹਿਗੁਰੂ ਨੇ ਹੀ ਆਪਾਂ ਨੂੰ ਇਸ ਕਾਬਿਲ ਬਣਾਇਆ ਕਿ ਆਪਾਂ ਆਪਣੀ ਪੇ ਮੇਰੀ ਹਰ ਮਹੀਨੇ ਆਉਂਦੀ ਰਹੇ। ਔਰ ਵਾਹਿਗੁਰੂ ਜੀ ਪਲੀਜ਼, ਵੈਸੇ ਮੈਂ ਕੌਣ ਹੈ ਕਰਵਾਉਣੇ ਵਾਲੀ ਹਨਾ, ਉਹ ਬਾਬਾ ਨਾਨਕ ਹੈ। ਬਾਬੇ ਨਾਨਕ ਮੈਨੂੰ ਬਹੁਤ ਸਭ ਤੋਂ ਵਧੀਆ ਗੁਰੂਆਂ ਚੋਂ ਨਾ ਮੈਨੂੰ ਬਾਬਾ ਨਾਨਕ ਵਧੀਆ ਲੱਗਦਾ ਆ, ਪਤਾ ਨਹੀਂ ਕਿਉਂ। ਜਦੋਂ ਮੈਂ ਬਾਬਾ ਨਾਨਕ ਨੂੰ ਦੇਖਦੀ ਆ ਨਾ, ਮਤਲਬ ਤੇਰਾਂ ਤੇਰਾਂ ਤੋਲਦੇ ਆ, ਜਦੋਂ ਗਰੀਬਾਂ ਦੀ ਮਦਦ ਕਰਦੇ ਤੇ ਔਰ ਕੋਈ ਵੀ ਜਾਤ ਪਾਤ ਕਾ ਵਿਤਕਰਾ ਨਹੀਂ ਥਾ, ਜਾਤ ਪਾਤ ਨੂੰ ਵੀ ਨਹੀਂ ਮੰਨਦੇ ਗੁਰੂ ਨਾਨਕ ਦੇਵ ਜੀ। ਔਰ ਮੈਨੂੰ ਸਭ ਤੋਂ ਵਧੀਆ ਗੁਰੂ ਨਾਨਕ ਦੇਵ ਜੀ ਲੱਗਦੇ ਆ, ਇਸ ਕਰਕੇ ਮੈਂ ਗੁਰੂ ਨਾਨਕ, ਬਾਬਾ ਨਾਨਕ, ਲੰਗਰ ਵੀ ਨਹੀਂ ਥੁੜਦੇ ਬਾਬੇ ਨਾਨਕ ਦੇ ਕਦੇ ਵੀ। ਔਰ ਚਲੋ ਜੀ, ਚੱਲਦੇ ਹਾਂ ਆਪਾਂ ਅੰਦਰ, ਥੋੜੀ ਦੇਰ ਦੇਖਦੀ ਹਾਂ। ਰੂਪੈਂਜਲ ਨੂੰ ਪੜ੍ਹਾ ਰਹੀ ਹਾਂ ਮੈਂ ਥੋੜੀ ਦੇਰ, ਕਿਉਂਕਿ ਮੈਨੂੰ ਲੱਗ ਰਿਹਾ ਰੂਪੈਂਜਲ ਨਾ ਸ਼ਰਾਰਤਾਂ ਕਰ ਰਹੀ ਆ, ਉਹਨੂੰ ਪੜ੍ਹਾਵਾਂ। ਔਰ ਗੁਰੂ ਘਰ ਦੀ ਜੋ ਮੈਂ ਵੀਡੀਓ ਬਣਾ ਕੇ ਲਿਆਈ ਹਾਂ, ਤੁਸੀਂ ਦੇਖਿਓ ਜ਼ਰੂਰ, ਤੁਸੀਂ ਦੇਖ ਹੀ ਲਈ ਹੋਣੀ, ਸੱਚ ਦੇਖਣਾ ਕਿਆ ਹੈ। ਔਰ ਅਗਲੇ ਵਲੋਗ ਦੇ ਵਿੱਚ ਦਿਖਾਉਂਗੀ ਤੁਹਾਨੂੰ ਗੁਰਪੁਰਬ, ਜੋ ਕਿ ਕੱਲ੍ਹ ਨੂੰ ਹੈ, ਗੁਰਪੁਰਬ ਹੈ, ਔਰ ਉਹਦੇ ਵਿੱਚ ਸਵੇਰੇ ਦੇਖਦੇ ਹਾਂ ਵੀ ਕਿਆ ਲੰਗਰ ਬਣਨਾ ਹੈ, ਕਿਆ ਪ੍ਰੋਗਰਾਮ ਬਣੂਗਾ, ਉਹ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ। ਦੇਖੀ ਮੈਂ ਕਿੰਨੀ ਮੋਟੀ ਲੱਗ ਰਹੀ ਹਾਂ, ਵਾਕਈ ਮੋਟੀ ਹੋ ਚੁੱਕੀ ਹਾਂ ਮੈਂ। ਹਰ ਵਲੋਗ ਮੈਂ ਕਹਿੰਦੀ ਹਾਂ ਕਿ ਮੈਂ ਮੋਟੀ ਹੋ ਗਈ। ਔਰ ਅੱਜ ਮੈਂ ਲਈ ਹੈ ਜੀ ਸਿਰ ਤੇ ਚੁੰਨੀ। ਕਈ ਕਹਿੰਦੇ ਹੁੰਦੇ ਵੀ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ। ਮੈਂ ਗੁਰੂ ਘਰ ਗਈ ਸੀ, ਇਸ ਕਰਕੇ ਸਿਰ ਤੇ ਚੁੰਨੀ ਲਈ ਹੈ। ਆਪਣੇ ਘਰ ਤਾਂ ਮੈਂ ਇੱਦਾਂ ਹੀ ਫਿਰੀ ਜਾਂਦੀ ਹਾਂ, ਆਪਣੇ ਘਰ ਦੇ ਅੰਦਰ ਤਾਂ ਜਿਵੇਂ ਮਰਜ਼ੀ ਫਿਰੀ ਜਾਓ, ਪਰ ਜਦੋਂ ਆਪਾਂ ਕੋਈ ਧਾਰਮਿਕ ਸਥਾਨ ਤੇ ਜਾਂਦੇ ਹਾਂ ਜਾਂ ਗੁਰੂ ਘਰ ਜਾਂਦੇ ਹਾਂ, ਫਿਰ ਆਪਾਂ ਸਿਰ ਤੇ ਚੁੰਨੀ ਲੈ ਲੈਂਦੇ ਹਾਂ, ਹਨਾ। ਤੇ ਚਲੋ ਜੀ, ਚੱਲਦੇ ਹਾਂ ਅੰਦਰ। ਰੁਪੈਂਜਲ ਨੂੰ ਥੋੜ੍ਹੀ ਜਿਹੀ ਸਟੱਡੀ ਕਰਵਾ ਦਾਂ ਮੈਂ। ਇੱਕ ਮੱਛੀਆਂ ਨੂੰ ਵੀ ਦਾਣਾ ਪਾਣਾ ਦਾ ਭਿਓਇਆ ਪਿਆ ਮੱਛੀਆਂ ਦਾ ਦਾਣਾ, ਜੋ ਕਿ ਹੁਣ ਇਹਨਾਂ ਦਾ ਦਾਣਾ ਪਾਣਾ ਹੈ ਫਿਸ਼ਿਸ ਕਾ। ਇਹਨਾਂ ਨੂੰ ਵੀ ਭੁੱਖ ਲੱਗ ਗਈ ਹੈ ਬਈ ਕਾਫੀ ਹੱਦ ਤੱਕ, ਤੇ ਇਹਨਾਂ ਨੂੰ ਵੀ ਦਾਣਾ ਪਾਣਾ ਪੈਣਾ ਹੈ। ਤਾਂ ਲੋ ਜੀ, ਮੈਂ ਗੁਰੂ ਘਰ ਤੋਂ ਆ ਗਈ ਤੀ ਔਰ ਗੁਰੂ ਘਰ ਤੋਂ ਆ ਕੇ ਮੈਂ ਸਾਢੇ ਸੱਤ ਵਜੇ ਬਿਠਾਇਆ ਰੂਪ ਨੂੰ ਪੜ੍ਹਨ। ਮੈਂ ਕਿਹਾ ਰੂਪ, ਹੁਣ ਅੱਧਾ ਘੰਟਾ ਲਾ ਲੈ ਤੂੰ ਪੜ੍ਹਨੇ ਤੇ, ਕਿਉਂਕਿ ਟੈਸਟ ਹੈ ਹਨਾ, ਮੈਡਮ ਡੇਲੀ ਕੀ ਡੇਲੀ ਟੈਸਟ ਪਾ ਰਹੀ ਹੈ। ਕੱਲ੍ਹ ਨੂੰ ਫੇਰ ਨਹੀਂ ਪੜ੍ਹਿਆ ਜਾਣਾ, ਕਿਉਂਕਿ ਕੱਲ੍ਹ ਨੂੰ ਗੁਰਪੁਰਬ ਹੈ, ਬੱਚਿਆਂ ਨੇ ਗੁਰਦੁਆਰਾ ਸਾਹਿਬ ਰਹਿਣਾ ਸਾਰਾ ਦਿਨ। ਤੇ ਮੈਂ ਅੱਜ ਰੀਡ ਕਰਵਾ ਰਹੀ ਤੀ ਕਿ ਪੁੱਤ ਅੱਜ ਰੀਡ ਕਰ ਲੈ, ਕੱਲ੍ਹ ਨੂੰ ਮੈਨੂੰ ਲਿਖ ਲਿਖ ਕੇ ਦਿਖਾ ਦੀ, ਹਨਾ। ਤੇ ਰੂਪੈਂਜਲ ਲੱਗੀ ਵੀ ਹੈ ਜੀ ਪੜ੍ਹਨ, ਯਾਦ ਕਰ ਰਹੀ ਹੈ। ਹੂੰ
ਛ ਮੰਮਾ ਛਮ।
ਹੂੰ
ਛਮ ਛਮ ਲਿਖ ਦਿੰਦੇ। ਛਮ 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 ਛਮ।
ਅੱਗੇ ਚੱਚਾ ਮੰਮਾ।
ਚੱਚਾ ਮੰਮਾ ਚੰਮ।
ਹੂੰ।
ਚੱਚਾ ਮੰਮਾ ਚਮ ਚਮ ਚਮ।
ਹੂੰ।
ਗੱਗਾ ਨਾ ਗੱਗਾ ਨਾ ਗੱਗਾ ਨਾ ਗੰਨ।
ਗੱਗਾ ਨੰਨਾ। ਹਾਂਜੀ।
ਗੱਗਾ ਨਾ ਗੰਨ ਗੱਗਾ ਨਾ ਗੰਨ।
ਹਾਂਜੀ। ਅੱਗੇ।
ਲੱਲਾ।
ਲੱਲਾ ਡਾੜਾ ਲੜ।
ਲੱਲਾ ਲਾ ਲੱਲਾ ਅੜਾ ਅੜਾ ਲੜ।
ਹਾਂ।
ਲੱਲਾ ਅੜਾ ਲੜ।
ਲੜ, ਵੈਰੀ ਗੁੱਡ।
ਲੜ ਲੜ।
ਲੜ ਲੜ। ਅੱਗੇ।
ਤਤਨ ਨ ਤਨ। ਤਤਨ ਨ ਤਨ ਤਨ ਤਨ।
ਵੈਰੀ ਗੁੱਡ। ਹਾਂਜੀ। ਅੱਗੇ।
ਹਾ ਹਾ ਲੱਲਾ ਹੱਲ ਹਾ ਹਾ ਲੱਲਾ ਹੱਲ ਹੱਲ ਹੱਲ।
ਹਾਂਜੀ। ਹੱਲ ਹੱਲ, ਵੈਰੀ ਗੁੱਡ।
ਇੱਕ।
ਜੀ ਫਰੈਂਡਸ, ਬੱਚੇ ਪੜ੍ਹਾਏ ਫਿਰ ਮੈਂ ਪਹਿਲਾਂ, ਫਿਰ ਉਸ ਤੋਂ ਬਾਅਦ ਖਾਈ ਰੋਟੀ, ਕਿਉਂਕਿ ਰੁਪੈਂਜਲ ਪੜ੍ਹ ਰਹੀ ਤੀ ਹਨਾ। ਰੁਪੈਂਜਲ ਨੂੰ ਟੈਸਟ ਪਾਏ ਵੇ ਆ, ਉਹ ਟੈਸਟਾਂ ਕੀ ਕਰ ਲਈ ਤਿਆਰੀ ਰੁਪੈਂਜਲ ਨੇ। ਤੇ ਹੁਣ ਲੱਗੇ ਆ ਜੀ ਆਪਾਂ ਸੌਣ, ਕਿਉਂਕਿ ਰਾਤ ਨੂੰ ਟਾਈਮ ਹੋ ਗਿਆ ਜੀ ਸਾਢੇ ਅੱਠ ਵਜੇ ਦਾ, ਔਰ ਮੈਂ ਲਾਈਟਾਂ ਲੂਟਾਂ ਬੰਦ ਕਰਦੀ ਹਾਂ। ਤੇ ਚਲੋ ਜੀ, ਆਪਾਂ ਸੋਨੇ ਆ ਤੇ ਮਿਲਦੇ ਆ ਜੀ ਅਗਲੇ ਵਲੋਗ ਦੇ ਵਿੱਚ, ਨੈਕਸਟ ਵਲੋਗ ਦੇ ਵਿੱਚ। ਇਹ ਵੀਡੀਓ ਮੇਰੀ ਇੱਕ ਘੰਟਾ ਲੇਟ ਦੀ ਹੈ, ਕਿਉਂਕਿ ਰੁਪੈਂਜਲ ਨੂੰ ਪੜ੍ਹਾ ਕੇ ਥੋੜ੍ਹੀ ਦੇਰ ਰੈਸਟ ਕਰਿਆ ਆਪਾਂ ਨੇ, ਰੋਟੀ ਰੂਟੀ ਖਾਈ ਹਨਾ, ਭਾਂਡੇ ਭੁੰਡੇ ਮਾਂਜੇ ਆ, ਤੇ ਉਸ ਤੋਂ ਬਾਅਦ ਮੈਂ ਹੁਣ ਲੱਗੀ ਆ ਵਲੋਗ the and ਕਰਨ। ਔਰ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰੇ ਕਰੋ ਹਨਾ। ਤੇ ਅਗਲੇ ਵਲੋਗ ਦੇ ਵਿੱਚ ਦੇਖਾਂਗੇ ਆਪਾਂ ਗੁਰਪੁਰਬ ਬਾਬੇ ਨਾਨਕ ਦਾ, ਤੇ ਕੱਲ੍ਹ ਨੂੰ ਬਰਥਡੇ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਐਡਵਾਂਸ ਦੇ ਵਿੱਚ। ਤੇ ਰੱਬ ਰਾਖਾ ਜੀ, ਵਾਹਿਗੁਰੂ ਸਭ ਦਾ ਭਲਾ ਕਰਨ। ਤੇ ਅਗਲੇ ਵਲੋਗ ਦੇ ਵਿੱਚ ਮਿਲਦੇ ਹਾਂ ਆਪਾਂ, ਤੇ ਪੂਰਾ ਵੀਡੀਓ ਦੇਖਿਆ ਕਰੋ।
ਲਾਈਕ, ਸ਼ੇਅਰ, ਸਬਸਕ੍ਰਾਈਬ।
ਹਾਂ, ਸਬਸਕ੍ਰਾਈਬ ਕਰੋ, like, share and subscribe, full watch ਕਰੋ, ਸਾਰੇ ਜਣੇ ਫੁੱਲ ਵਾਚ ਕਰੋ, ਹਨਾ ਰੂਪੈਂਜਲ?
Done.
ਡਨ, ਹਾਂਜੀ।